ਰੁਪਿੰਦਰ ਜਲਾਲ ਦਾ ਕਹਿੰਦੇ ਨੁਕਰੀ ਘੋੜੀ ਦੇ ਨਾਲ ਭੁਲੱਥ ਦੇ ਟੂਰਨਾਮੈਂਟ ਤੇ ਮਾਣ ਸਨਮਾਨ ਕੀਤਾ ਗਿਆ। ਰੁਪਿੰਦਰ ਹੱਕਦਾਰ ਵੀ ਸੀਗਾ ਕਹਿੰਦੇ ਨੁਕਰੀ ਘੋੜੀ ਦੇ ਮਾਣ ਸਨਮਾਨ ਦਾ, ਤੇ ਬਹੁਤ ਵਧੀਆ ਕੀਤਾ ਕਹਿੰਦੇ ਰੁਪਿੰਦਰ ਜਲਾਲ ਦਾ ਜਿਹੜਾ ਨੁਕਰੀ ਘੋੜੀ ਦੇ ਨਾਲ ਮਾਣ ਸਨਮਾਨ ਹੋਇਆ, ਕਿਉਂਕਿ ਬੰਦਾ ਯਾਰ ਹਰੇਕ ਪਲੇਅਰ ਦੇ ਨਾਲ ਖੜਦਾ, ਹਰੇਕ ਕੋਈ ਬੰਦਾ ਜਿਹਨੂੰ ਲੋੜ ਆ ਉਹਦੇ ਨਾਲ ਇਹ ਖੜਦਾ ਰੁਪਿੰਦਰ ਜਲਾਲ ਵਾਲਾ। ਸਨਮਾਨ ਤਾਂ ਰੁਪਿੰਦਰ ਦੇ ਬਹੁਤ ਹੁੰਦੇ ਆ, ਪਰ ਜਿਹੜਾ ਅੱਜ ਆ ਘੋੜੀ ਦੇ ਦਿੱਤੀ ਨਾ ਰੁਪਿੰਦਰ ਨੂੰ ਨੁਕਰੀ, ਇਹ ਕਹਿੰਦੇ ਬਹੁਤ ਵੱਡਾ ਸਨਮਾਨ ਬਣ ਗਿਆ ਅੱਜ ਰੁਪਿੰਦਰ ਜਲਾਲ ਦੇ ਲਈ। ਤੇ ਆਪਣੇ ਵੱਲੋਂ ਰੁਪਿੰਦਰ ਜਲਾਲ ਨੂੰ ਬਹੁਤ ਬਹੁਤ ਵਧਾਈਆਂ। ਤੁਸੀਂ ਵੀ ਦੇ ਦਿਓ ਵਧਾਈਆਂ ਫਿਰ ਰੁਪਿੰਦਰ ਜਲਾਲ ਨੂੰ। ਅੱਜ ਬਹੁਤ ਵੱਡਾ ਸਨਮਾਨ ਹੋਇਆ ਕਹਿੰਦੇ ਰੁਪਿੰਦਰ ਜਲਾਲ ਦਾ, ਆਪਾਂ ਨੂੰ ਬਹੁਤ ਖੁਸ਼ੀ ਹੋਈ। ਤੇ ਤੁਸੀਂ ਵੀ ਕਮੈਂਟ ਬਾਕਸ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਇਹ ਅੱਜ ਦਾ ਸਨਮਾਨ ਜਿਹੜਾ ਰੁਪਿੰਦਰ ਜਲਾਲ ਦਾ ਕੀਤਾ ਗਿਆ ਹੈ ਭੁਲੱਥ ਦੇ ਟੂਰਨਾਮੈਂਟ ਤੇ ਨੁਕਰੀ ਘੋੜੀ ਦੇ ਨਾਲ, ਕਿਉਂਕਿ ਇਹ ਸਨਮਾਨ ਜਿਹੜਾ ਹੁੰਦਾ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ ਇੱਕ, ਤੇ ਬੰਦੇ ਨੂੰ ਕੁਛ ਹੋਰ ਵੱਖਰਾ ਕਰਨ ਲਈ ਕਰਦੇ ਆ, ਕਿਉਂਕਿ ਕਬੱਡੀ ਨੂੰ ਬਚਾਉਣ ਲਈ ਤੇ ਕਬੱਡੀ ਦੇ ਲਈ ਜਿਹੜਾ ਰੁਪਿੰਦਰ ਜਲਾਲ ਬੋਲ ਬੋਲਦਾ ਉਹ ਕੋਈ ਵੱਖਰਾ ਹੀ ਬੰਦਾ ਬੋਲ ਸਕਦਾ। ਤੇ ਇਸ ਲਈ ਰੁਪਿੰਦਰ ਜਲਾਲ ਦਾ ਸਨਮਾਨ ਕਰਕੇ ਅੱਜ ਬਾਈਆਂ ਨੇ ਬਹੁਤ ਵੱਡੀ ਗੱਲ ਕਰਤੀ ਇਹ ਨੁਕਰੀ ਘੋੜੀ ਦੇ ਨਾਲ ਰੁਪਿੰਦਰ ਜਲਾਲ ਨੂੰ। ਮੇਰੇ ਵੱਲੋਂ ਫੇਰ ਦੁਬਾਰਾ ਵਧਾਈਆਂ। ਤੇ ਤੁਸੀਂ ਕਮੈਂਟ ਬਾਕਸ 'ਚ ਵੀ ਦੱਸਿਓ ਫਿਰ ਤੁਹਾਨੂੰ ਕਿਵੇਂ ਲੱਗਿਆ ਇਹ ਰੁਪਿੰਦਰ ਜਲਾਲ ਦਾ ਸਨਮਾਨ। ਤੇ ਭੁਲੱਥ ਦੇ ਟੂਰਨਾਮੈਂਟ ਤੇ ਪੂਰੀ ਅੱਗ ਕੱਢੀ ਜਾਂਦੇ ਬਾਈ ਕਹਿੰਦੇ, ਬੁਲਟ ਮੋਟਰਸਾਈਕਲ, ਥਾਰਾਂ, ਹਾਰਲੇ ਮੋਟਰਸਾਈਕਲ, ਮੋਟਰਸਾਈਕਲ, ਸਕੂਟਰੀਆਂ, ਟਰੈਕਟਰ, ਵੱਡੇ ਵੱਡੇ ਸਨਮਾਨ ਕਹਿੰਦੇ ਜਿਹੜੇ ਖਿਡਾਰੀਆਂ ਦੇ ਹੋਣੇ ਆ। ਤੇ ਕੱਲ੍ਹ ਨੂੰ ਨਿਕਲੂਗੀ ਪੂਰੀ ਅੱਗ ਕਹਿੰਦੇ ਉੱਥੇ ਫਿਰ ਸਿਰੇ ਦੇ ਮੈਚਾਂ ਦੇ ਵਿੱਚ, ਛੋਟੇ ਮੈਚਾਂ ਦੇ ਵਿੱਚ ਵੀ ਬੜੀ ਅੱਗ ਕੱਢੀ ਉਹਨਾਂ ਨੇ ਕਹਿੰਦੇ, ਪੂਰੇ ਇਨਾਮ ਵੱਡੇ ਵੱਡੇ ਰੱਖੇ ਗਏ। ਤੇ ਜਰੂਰ ਦੱਸਿਓ ਤੁਸੀਂ ਮੈਨੂੰ ਵੀ ਕਮੈਂਟਾਂ ਬਾਕਸ ਵਿੱਚ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਜਿਹੜਾ ਭੁਲੱਥ ਦਾ ਟੂਰਨਾਮੈਂਟ ਸੀਗਾ, ਕਿਉਂਕਿ ਸਿਰਾ ਕਰਾਤਾ। ਮੇਰੇ ਹਿਸਾਬ ਨਾਲ ਇਹ ਆਪਣੇ ਪੂਰੇ ਪੰਜਾਬ ਦਾ ਜਿਹੜਾ ਸਭ ਤੋਂ ਟੌਪ ਦਾ ਕਬੱਡੀ ਟੂਰਨਾਮੈਂਟ ਹੋਊਗਾ ਇਹ, ਕਹਿੰਦੇ ਪੂਰੇ ਵੱਡੇ ਬਜਟ ਵਾਲਾ ਟੌਪ ਦਾ ਕਬੱਡੀ ਟੂਰਨਾਮੈਂਟ ਸੀਗਾ ਇਹ ਭੁਲੱਥ ਦੀ ਧਰਤੀ ਤੇ। ਤੇ ਕੱਲ੍ਹ ਨੂੰ ਨਿਕਲੂ ਪੂਰੀ ਅੱਗ। ਤੇ ਰੁਪਿੰਦਰ ਜਲਾਲ ਕਹਿੰਦੇ ਬਹਿ ਗਿਆ ਦੇ ਕੇ ਥਾਪੀ ਨੁਕਰੀ ਘੋੜੀ ਦੇ ਉੱਤੇ, ਤੇ ਕਹਿੰਦੇ ਕਰਮਾਂ ਵਾਲੇ ਹੀ ਹੁੰਦੇ ਆ ਕਹਿੰਦੇ ਫਿਰ ਨੁਕਰੇ ਘੋੜਿਆਂ ਨਾਲ ਸਨਮਾਨ ਹੋਣ ਵਾਲੇ ਬੰਦੇ। ਤੇ ਮੰਨ ਲਓ ਫੇਰ ਫੇਰ ਬਹੁਤ ਬਹੁਤ ਵਧਾਈਆਂ ਰੁਪਿੰਦਰ ਜਲਾਲ ਨੂੰ। ਤੇ ਤੁਸੀਂ ਵੀ ਕਮੈਂਟ ਬਾਕਸ ਜ਼ਰੂਰ ਲਾ ਦਿਓ ਫਿਰ ਨੰਬਰ ਕਰਾਂ ਆਪਣਾ। ਧੰਨਵਾਦ, thank you.